ਇਹਨਾਂ ਫੜ ਮੈਨੂੰ ਫੜਾਇਆ ਤੇ ਹੈਗਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਵਲਟੋਹੇ ਪਿੰਡ ਦੇ ਵਿੱਚ ਲਵ ਕੋਲੇ ਤੇ ਸੱਬੇ ਕੋਲੇ ਤਿੰਨ ਮੱਝਾਂ ਝੋਟੀਆਂ ਸੱਜਣੋ। ਤੇ ਇਹ ਨੋਟ ਕਰ ਲਓ ਵੀ ਤਿੰਨੇ ਸੂਣ ਵਾਲੀਆਂ, ਤੇ ਇੱਕ ਖਾਸ ਰਹੂਗੀ ਤੁਹਾਡੇ ਲਈ ਅੱਜ ਬੂਰੀ ਨੀਲੀ ਰਾਵੀ।
ਤਿਰਪਨ ਤਿਰਪਨ ਤੋਂ ਪੰਜਾਹ ਓਕੇ।
ਆਹ ਵੇਖੋ ਲੇਵੇ ਚੌੜੇ ਵਾਲੀ, ਤੇ ਬਾਕੀ ਆ ਵੀ ਮੈਂ ਚੰਗੀ, ਬਾਕੀ ਸਾਰੀਆਂ ਚੰਗੀਆਂ ਆਪਦੀ ਆਪਦੀ ਜਗ੍ਹਾ ਤੇ ਸੱਜਣੋ।
ਐ ਕੰਮ ਕਰਦੇ ਵਧੀਆ ਵਧੀਆ।
ਤੇ ਗੱਲ ਰੇਟ ਤੇ ਮੁੱਕਣੀ ਆ, ਤੇ ਜਿਹੜੀ ਵੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ।
ਲੈ ਕੰਮ ਖਰਾਬ ਆ ਜੀ।
ਤੁਹਾਡਾ ਧੰਨਵਾਦ। ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਕਿ ਨਵੇਂ ਸੱਜਣ ਜਿਹੜੇ ਪਹਿਲੀ ਵਾਰੀ ਵੀਡੀਓ ਵੇਖੋਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ,
ਹੋਰ ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਨਜ਼ਾਰੇ।
ਚੜ੍ਹਦੀ ਕਲਾ ਜੀ, ਗੁਰੂ ਰਾਮਦਾਸ ਦੀ ਕਿਰਪਾ ਹੈ, ਚੱਲੀ ਜਾਂਦਾ ਤੁਹਾਡੇ ਪੈਰਾਂ ਪਿੱਛੇ।
ਅੱਜ ਤਾਂ
ਜਿਹੜੇ ਵੀਰ ਭੈਣ ਭਰਾ ਆਪਾਂ ਨੂੰ ਪਿਆਰ ਕਰਦੇ ਆ, ਉਹਨਾਂ ਦੇ ਪੈਰਾਂ ਪਿੱਛੇ ਚੱਲੀ
ਉਹਨਾਂ ਦੇ ਪੈਰਾਂ ਪਿੱਛੇ
ਛੇ ਵਧੀਆ ਚੱਲਦਾ ਜੀ।
ਜਾਂਦਾ ਹੈ। ਵਧੀਆ ਰੋਟੀ ਚੱਲੀ ਜਾਂਦੀ ਹੈ, ਗੁਰੂ ਦਿੱਤੀ ਜਾਂਦਾ ਰੋਟੀ ਤੇ ਸਾਫ ਡੰਗਰ ਤੁਹਾਨੂੰ ਪਤਾ ਆਪਾਂ ਲਈਦਾ ਹੈ, ਤੇ
ਸਾਫ ਡੰਗਰ ਲੱਭੀ ਦਾ ਵੇਖ ਕੇ।
ਤੇ
ਸਾਫ ਹੀ ਗਰੰਟੀਆਂ ਵਾਲੇ ਆਪਾਂ ਡੰਗਰ ਲੈਂਦੇ ਨੇ, ਆਪਣੇ ਵਿਕਦੇ ਜਾਂਦੇ ਆ।
ਤੇ ਅੱਜ ਬਲ
ਵੀਡੀਓ ਤੋਂ ਉਦੋਂ ਵੀਡੀਓ ਆਪਾਂ ਪਾਈ ਹੈ ਨਾ, ਵੀਡੀਓ ਤੋਂ ਬਗੈਰ ਹੀ ਦਸ ਮੱਝਾਂ ਵਿਕੀਆਂ ਉਦੋਂ ਦੀਆਂ।
ਹਾਂਜੀ, ਕਿਆ ਬਾਤ ਆ।
ਹਾਂ,
ਤੇ ਦੂਜਾ ਅੱਜ ਫਿਰ ਬੁਲੰਦ ਹੌਸਲੇ
ਹਾਂਜੀ,
ਬੁਲੰਦ ਹੌਸਲੇ, ਵਧੀਆ
ਬੁਲੰਦ ਹੌਸਲੇ,
ਹਨਾ,
ਵਧੀਆ
ਬੁਲੰਦ ਅੱਜ ਕੰਮ।
ਕਿਆ ਬਾਤਾਂ ਹੀ ਆ।
ਹਾਂ, ਚੜ੍ਹਦੀਆਂ ਕਲਾ।
ਨਹੀਂ ਠੀਕ ਆ। ਸਭੇ ਕਿਵੇਂ ਆ ਫਿਰ?
ਵਧੀਆ ਵਧੀਆ, ਤੂੰ ਸੁਣਾ?
ਅਰੇ
ਚੜ੍ਹਦੀ ਕਲਾ,
ਹਾਂ, ਚੜ੍ਹਦੀ ਕਲਾ,
ਸਿੰਘ ਅੱਜ
ਖਿੱਚ ਕੇ ਕੰਮ। ਅੱਜ ਤਾਂ ਭੰਗੜੇ ਪਾਉਂਦਾ ਹਨਾ,
ਕਿਰਪਾ ਮਹਾਰਾਜ।
ਸਿੰਘ ਤੇ ਅੱਜ ਪੂਰੀ ਕਿਰਪਾ ਜੇ, ਅੱਜ ਨਾ ਇੱਕ ਲੱਤ ਤੇ ਨੱਚਦਾ ਹੈ ਪੂਰਾ।
ਐ ਐ ਨੱਚਦਾ ਹੀ ਹੈ ਨਾ।
ਹਾਂ,
ਅੱਜ ਤਾਂ ਪਹਿਲਾਂ ਵੀ ਨੱਚਦਾ ਹੀ, ਕਹਿੰਦਾ ਗਾਣਾ ਲਾਓ।
ਹਾਂ,
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤੇ ਨਾਮ ਮੇਰਾ ਲਵਪ੍ਰੀਤ ਸਿੰਘ।
ਹਾਂਜੀ ਠੀਕ ਆ,
ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਠੀਕ।
ਸੱਤ ਸੌ ਚੁਰਾਨਵੇਂ ਉਨਾਸੀ ਪੰਜ ਬਾਹਠ,
ਇੱਕ ਵਾਰੀ ਹੋਰ ਰਿਪੀਟ ਕਰੀ,
ਸੱਤ ਸੌ ਚੁਰਾਨਵੇਂ ਉਨਾਸੀ ਪੰਜ ਬਾਹਠ।
ਨੰਬਰ ਦੱਸਦਾ ਕਿ ਦੌਕੇ ਮਾਰਦਾ?
ਓਕੇ।
ਨਹੀਂ ਠੀਕ ਆ ਫਿਰ ਜੱਟਾ। ਤੇ ਲਵ ਆਹ ਬੂਰੀ ਮੈਂ ਬੂਰੀ ਮੈਂ ਕਿਹੜਾ ਸੂਆ ਸੂੰਦੀ ਆ?
ਅੱਜ ਮੈਂ ਕਿਹਾ ਪੂਰਾ ਪੂਰੀ ਮੈਂ ਘਰ ਨੇ ਤੇ ਗਰੰਟੀ ਮੈਂ ਦੱਸ ਕੇ ਦਿੱਤੀ ਆ ਵੀ ਤੀਜਾ ਸੂਆ ਸੂੰਦੀ। ਉਹ ਤਰ੍ਹਾਂ ਮੈਂ ਆਪਣੇ ਕੋਲੋਂ ਗਈ ਪਿਛਲੀ ਵਾਰੀ।
ਠੀਕ ਆ,
ਦੁੱਧ ਵਾਲੀ ਮੱਝ
ਹਾਂਜੀ, ਦੂਜੇ ਸੂਏ ਆਪਾਂ ਝੋਟੀ ਦਿੱਤੀ ਸੀ। ਤੇ ਦੋ ਇਹ ਇੱਕ ਗੱਲ ਆ ਮੈਂ ਦੀ ਆਪਾਂ ਗਰੰਟੀ ਦਵਾਂਗੇ, ਜੇ ਨਾ ਪੰਦਰਾਂ ਕਿਲੋ ਮੈਂ ਦੁੱਧ ਦਊਗੀ ਤੇ ਆਪਾਂ ਨੂੰ ਜਿਹੜਾ ਮਰਜ਼ੀ ਫੋਨ ਲਾ ਕੇ ਵੀਰ ਭਰਾ ਪੁੱਛ ਸਕਦਾ।
ਹਾਂ ਠੀਕ ਆ,
ਚੌਦਾਂ ਤੋਂ ਪੰਦਰਾਂ ਕਿਲੋ ਮੈਂ ਦੁੱਧ ਕੱਢੂਗੀ। ਜੇ ਕਿ ਹੋਰ ਕਿਸੇ ਬੰਦੇ ਕੋਲ ਹੁੰਦੀ ਨਾ, ਜਿੱਦਾਂ ਮੈਂ ਲੇਵਾ ਲਈ ਫਿਰਦੀ ਤੇ ਵਿਰਲਾ ਦੁੱਧ ਹੀ ਵੀਹ ਕਿਲੋ ਦੱਸ ਦੇਣਾ ਕਿਸੇ ਨੇ।
ਹਾਂ ਸਹੀ ਗੱਲ ਆ,
ਹਾਂ, ਆਪਣੇ ਕੋਲੋਂ ਮੈਂ ਦਿੱਤੀ ਆਪਾਂ ਉਹਨਾਂ ਨੂੰ ਪਿਛਲੀ ਵਾਰ ਇੱਕ ਵੀਹ ਦੀ ਇੱਥੋਂ ਆਪਣੇ ਕੋਲੋਂ ਗਈ ਆ। ਸੂਆ ਉਹਨਾਂ ਚੋਇਆ ਮੈਂ ਨੇ ਚੌਦਾਂ
ਠੀਕ
ਨੀਲੀ ਰਾਵੀ ਦੀ ਕੱਟੀ ਦੇ ਕੇ ਆਈ।
ਪੰਦਰਾਂ ਕਿਲੋ ਦੁੱਧ। ਅਜੇ ਉਹਨਾਂ ਦੀ ਸੇਵਾ ਵੀ ਨਾਰਮਲ ਆ।
ਠੀਕ ਆ।
ਹਾਂਜੀ, ਉਹਨਾਂ ਮੈਂ ਲਿੱਸੀ ਕਰਤੀ ਉਹ ਤਾਂ ਬੜੀ ਦਾ ਜੀ।
ਹੁਣ ਸੂਆ ਤੀਜਾ ਕਿ ਚੌਥਾ?
ਹੁਣ ਤੀਜਾ ਵਾ ਕੋਈ ਵੀਰ ਭਰਾ ਆਪਦੀ ਚੌਥਾ ਮੰਨ ਕੇ ਲੈ ਜੇ ਭਾਵੇਂ।
ਚੌਥਾ ਕਹਿ ਕੇ ਲੈ ਜਾ।
ਠੀਕ ਆ।
ਚੌਥਾ ਤੀਜੇ ਚੌਥੇ ਸਿਆਣਿਆਂ ਦੇ ਮੱਝ ਬਣਦੀ ਹੈ।
ਤੀਜੇ ਚੌਥੇ ਜਾ ਕੇ ਮੈਂ ਬਣਦੀ ਆ।
ਨਿਸ਼ਾਨੀਆਂ ਨੀਲੀ ਦੀਆਂ ਕਵਰ ਕਰਦੀ ਆ।
ਹਾਂ, ਪੂਰੇ
ਸਾਰੀਆਂ ਨੀਲੀ ਦੀਆਂ ਨਿਸ਼ਾਨੀਆਂ ਹੈਗੀਆਂ। ਇੱਧਰ ਵੇਖੋ ਬਹਾਨੇ ਤੇ ਡਾਬਿਆ ਆ, ਵੇਖੋ ਮਗਰ ਸੂਹ ਤੇ ਵੀ ਨਿਸ਼ਾਨ ਇੱਧਰ ਇੱਕ ਇੱਕ ਕਿੰਨਾ ਨਿਸ਼ਾਨ ਵਾ, ਪੂਰਾ ਮਾਰਕਾ ਵਾ, ਜਿੰਨਾ ਵੀ ਮਾਰਕਾ ਹੈਗਾ ਸਾਰਾ ਹੈਗਾ ਕਰਮਾਂ ਵਾਲੀ ਦੇ।
ਠੀਕ ਆ। ਹਾਂ ਹਾਂ। ਤੇ ਦਿਨ ਕਿੰਨੇ ਲੈ ਜੂ?
ਦਿਨ ਤਿਆਰੀ ਤੇ ਚਾਰ ਪੰਜ ਹੀ ਇਹਦੇ ਦਿਨ ਪੂਰੇ ਹੋ ਗਏ ਆ ਅੱਜ, ਤੇ ਹੁਣ ਜਿਹੜੇ ਉੱਤੇ ਖੜਨੇ ਨੇ ਚਾਰ ਪੰਜ, ਤੇ
ਠੀਕ ਆ।
ਬਣੂ ਬੜੀ ਲਾ ਕੇ ਆ ਕੇ ਲਾਉਂਦੀ ਐ ਫਾਲ ਜਾਂਦੀ।
ਹੁਣ ਮੈਂ ਚੌਂ ਪੰਜਾਂ ਦਿਨਾਂ ਨੂੰ ਸੂਗੀ ਤੇ ਥੱਲੇ ਪੱਟ ਨਾਲ ਕੀ ਬਣ ਕੇ ਸੂਗੀ ਥੱਲੇ, ਜਿੱਦਣ ਸੂਗੀ ਮੈਂ ਤੇ ਭਲ ਜਾਂ ਰੇਤਾ ਪਾਉਣੀ ਪਊਗੀ, ਇਸ ਤਰ੍ਹਾਂ ਬਾਦੀ ਕਰਮ ਵਾਲੀ। ਇਹ ਸਾਡੇ ਇੱਧਰ ਬਾਰਡਰ ਤੇ ਰਵੇ, ਇਸ ਤਰ੍ਹਾਂ ਦੇ ਕਸੂਨ ਲੱਗੀਆਂ ਮਈਆਂ ਬੰਦੀਆਂ ਜ਼ਿਆਦੀਆਂ।
ਠੀਕ ਆ।
ਇਹ ਆਪਾਂ ਬਾਰਡਰ
ਤੇ
ਖੋਲ ਕੇ ਵਿਖਾਉਂ।
ਤੋਂ ਥਣਾ ਥੁਣਾ
ਥਣਾ ਥੁਣਾ ਲਓ ਭਾਰ ਲੋ ਕੇ
ਓਕੇ।
ਲੋ ਕੇ ਆਪਣੀ ਚੋਈ ਮੱਝ ਆ। ਪਿਛਲੀ ਵਾਰ ਮੈਂ ਅਸਲ ਭੂਰਿਆਂ ਤੋਂ ਲਈ ਸੀ।
ਭਾਰ ਇਹ ਭਾ ਭਾਰ ਪੂਰਨ ਨੂੰ ਵੀ
ਭਾਰ ਵੱਲੋਂ ਗਰੰਟੀ, ਜੇ ਭਾਰ ਮੱਝ ਪਾਉਂਦੀ ਹੋਊਗੀ ਨਾ,
ਨਾ ਕੋਈ ਗਰੰਟੀ ਬਸ।
ਸੱਬਾ ਕਹਿੰਦਾ ਕੋਈ ਗਾਰੰਟੀ ਨਹੀਂ
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਤੇ ਕੋਈ
ਹੈ।
ਜੇ ਮੱਝ ਭਾਰ ਪਾ ਜੂਗੀ
ਗੱਲ ਨਹੀਂ, ਵਧੀਆ ਇੱਕ ਨੰਬਰ।
ਅੱਛਾ, ਗਾਰੰਟੀ ਹੈ ਨਾ ਪੂਰੀ?
ਹਾਂ, ਗਰੰਟੀ।
ਮੇਰੀ ਗਰੰਟੀ ਸ਼ਾ, ਮੇਰੀ ਗਰੰਟੀ, ਜੇ ਮੈਂ ਭਾਰ ਪਾ ਜੂਗੀ ਨਾ, ਮੈਂ ਉਸੇ ਵੇਲੇ ਵੀਡੀਓ ਬਣਾ ਕੇ ਲੱਦ ਕੇ ਮੇਰੀ ਵਾਪਸ ਕਲਾ ਦੇਣਾ।
ਸੱਬੇ ਦੀ ਵੀ ਗਾਰੰਟੀ ਅੱਜ। ਹਾਂ, ਕੱਢੀ ਬਾਹਰ।
ਹਾਂਜੀ, ਇੰਨੀ ਆਪਣੀ ਗਰੰਟੀ
ਲਓ ਵੀ ਸੱਜਣੋ,
ਉਹ ਤਰ੍ਹਾਂ ਇੱਧਰ ਨਹੀਂ ਨਾ
ਆ।
ਤੋਰ ਚੈੱਕ ਕਰਾਓ।
ਤੇ ਮੈਂ ਵੀ ਪਿਓਰ ਅਸਲ ਭੂਰਿਆਂ ਦੀ ਹੂੰ।
ਕਿਆ ਬਾਤ।
ਪਿਛਲੀ ਵਾਰ ਮੈਂ ਲਈ ਸੀ ਉੱਥੋਂ, ਇੱਕ ਦਾਤੀ ਲਈ ਸੀ ਆਪਾਂ ਮੈਂ ਪਿਛਲੀ ਵਾਰ।
ਠੀਕ ਆ। ਵੇਖੋ ਸੱਜਣੋ।
ਐਤਕੀ ਤੇ ਉਹਨਾਂ ਲੱਸੀ ਕਰਤੀ, ਮੈਂ ਬੜਾ ਜ਼ਿਆਦੀ ਰੁੱਤ ਸੀ।
ਰੋਤਾ ਕੀ ਗੱਲ ਮਲਦੇ ਬਣੂ ਦੁੱਧ ਹੈਗੀ ਵੀ ਭਲੀ ਮਾਨੀ ਮੱਝ ਬਹੁਤ
ਚੱਲ ਪੁੱਤ ਚੱਲ।
ਹੈਗੀ ਵੀ ਬੜੀ ਠੰਡੀ ਤੇਰੀ ਵਾ, ਚਵਾ ਬੜਾ ਬੋਲਾ
ਠੀਕ ਆ, ਇੱਥੋਂ ਹੀ ਘੁਮਾਲੀ, ਬਾਹਰ ਨਾਲ ਜਾਈ।
ਚਵਾ ਤੇ ਕਰਮਾਂ ਵਾਲੀ ਨੂੰ ਇਹੋ ਜਿਹਾ ਲੱਗਾ ਵਾ ਕਿਤੇ ਗੱਲਾਂ ਹੀ ਪਰੇ ਨੀਲੀਆਂ ਤਾਂ।
ਠੀਕ ਆ, ਥਣ ਚੰਗਾ ਲੱਗਾ।
ਅਜੇ ਮੇਰੇ ਕੋਲ ਆਈ ਰਾਤ ਦੀ, ਪੱਠੇ ਪੁੱਠੇ ਖੁੱਲ ਕੇ ਨਹੀਂ ਖਾਦੇ। ਮੈਂ ਕਿਹੜਾ ਚੌੜੀ, ਤੁਹਾਨੂੰ ਪਤਾ ਨਵੇਂ ਥਾਂ ਦੇ ਆਣ ਕੇ ਕਰ ਜਾਂਦੀ ਵੈ। ਕੱਟ ਟੇਢਾ ਟੇਢਾ ਕੱਟ,
ਲੈ ਚੱਲ ਉੱਥੇ। ਹਾਂ, ਨਹੀਂ ਚੰਗੀ ਆ।
ਜਿੰਨੀ ਵੀ ਸੋਹਣੀ
ਫਿਰ ਬਿਰਲਾ ਬੁਰਲਾ ਬੜੀਆਂ ਚੰਗੀਆਂ, ਚੋਣ ਬਹੁਤ ਹੀ ਜ਼ਿਆਦਾ ਬੋਲੀ ਹੈ।
ਠੀਕ ਆ। ਬੂਰੀ ਪਿਓਰ ਸੱਜਣੋ।
ਮਿਲਦੀ ਵੀ ਲੰਮਾ ਟਾਈਮ ਜੇ ਨਹੀਂ ਹੈਗਾ।
ਅੱਛਾ,
ਹਾਂ,
ਫਿਰ ਮੈਂ ਅੱਠ ਮਹੀਨੇ ਮਿਲੂਗੀ ਜਿੱਥੇ ਵੀ ਜਾਊਗੀ।
ਲੱਗੀ ਦੋ ਦੋ ਨਵੇਂ
ਲੱਗੀ ਅੱਠਾਂ ਮਹੀਨੇ ਦੀ ਗੱਭਣ ਹੋਊਗੀ ਨਾ, ਉਹ ਦਿਨ ਛੱਡਣਗੇ
ਠੀਕ ਆ।
ਮਾਰਿਆ ਨੂੰ
ਉਹ ਵੀ ਆਪ।
ਵੇਖੋ ਸੱਜਣੋ, ਬੈਕ ਸਾਈਡ ਤੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਤੇ ਪਤਲੀ ਚਮੜੀ ਦੀ ਮੈਂ ਆ, ਜਮਾਂ ਹੀ ਕਰਮਾਂ ਵਾਲੀ।
ਐ ਕਾਗਜ਼ ਤਰਕੀ ਇਧਰ ਚਮੜੀ ਇਧਰ ਲੈ।
ਹਾਂ, ਤਾਂ ਹੀ ਦੁੱਧ ਦਿੰਦੀ ਹੈ ਨਾ।
ਤੇ ਫਿਰ ਨੀਲੀ ਦੀ ਨਿਸ਼ਾਨੀ ਕੋਈ ਵੀ ਨਹੀਂ ਕੁਸੀ,
ਨਹੀਂ ਕੁਛ। ਤੇ ਰੇਟ ਦੱਸੋ ਬਾਈ।
ਨੀਲੀ ਪਿਓਰ ਆ। ਰੇਟ ਤੇ ਜੀ ਕਰਦਾ ਜਿੰਨੇ ਦੀ ਪਿਛਲੀ ਵਾਰ ਵੇਚੀ, ਐਤਕੀ ਵੀ ਆਣੇ ਦੀ ਵੇਚ ਦਈਏ। ਪਿਛਲੀ ਵਾਰ ਇੱਕ ਵੀਹ ਦੀ ਵੇਚੀ ਸੀ।
ਉਹ ਜਾ ਭਰਾਵਾ।
ਪਿਛਲੀ ਵਾਰ ਕੁਲਦੀਪ ਸਿੰਘ ਬੜੀ ਮੈਂ ਦੀ ਰੋਤੀ, ਉਹਨਾਂ ਬੰਦੇ ਸਾਂਭਣ ਵਾਲੇ ਨਹੀਂ ਪੂਰੇ, ਮੁੰਡਾ ਬਾਹਰ ਚਲ ਗਿਆ ਜਿਹਨੇ ਸ਼ੌਂਕ ਨਾ ਖੜਿਆ।
ਯਾਰ ਦੱਸੋ ਯਾਰ ਪਿਛਲੀ ਵਾਰ ਹੈ ਕਿਉਂ
ਪਚਾਸੀ ਦੇ ਦੇ, ਪਚਾਸੀ ਇੱਕੋ ਗੱਲ ਹੀ, ਨਾ ਘੱਟ ਨਾ ਵੱਧ।
ਲੈ
ਦੱਸੋ।
ਇਹ ਨਾ ਕਿ ਕੋਈ ਮਹਿੰਗੇ ਰੇਟ ਮੰਗੇ ਤੇ
ਦੇਣੀ ਪਚਾਸੀ ਦੀ ਆ, ਪਤਾ ਨਹੀਂ ਕੀ ਚੱਕਰ ਚੱਲ ਗਿਆ ਜਾਂ ਨਹੀਂ, ਪਤਾ ਨਹੀਂ ਕੀ ਚੱਲਿਆ ਚੱਕਰ ਜਾਂ ਕੀ ਨਹੀਂ ਚੱਲਿਆ।
ਮੈਂ ਨੱਬੇ ਨਹੀਂ ਮੰਗਿਆ।
ਮੈਂ ਸੱਚੀ ਮੇਰੇ ਦਿਲ ਤੇ ਸੱਟ ਵੱਜੀ, ਪਤਾ ਨਹੀਂ ਕੀ ਇਹਦੇ ਮਨ, ਹਾਂ ਪਤਾ
ਅੱਛਾ, ਬੜਾ ਭੈੜਾ ਵੇਖਿਆ ਤੇਰੇ ਲਈ ਨੇ।
ਕੋਈ ਗੱਲ ਨਹੀਂ,
ਨਹੀਂ ਹੁਣ ਕੀ ਚੱਕਰ ਚੱਲਿਆ ਜਾਂ ਕੀ ਨਹੀਂ ਚੱਲਿਆ।
ਚੱਲਣ ਦੇ ਕਰਮ ਵਾਲਿਆਂ।
ਐਡਾ ਐਡਾ ਦਿਲ ਆ ਲਵ ਦਾ, ਜੇ ਉਹਨੇ ਪਚਾਸੀ ਦੀ ਕਹਿਤੀ ਨਾ ਤੇ ਪਚਾਸੀ ਹਜ਼ਾਰ ਦੀ ਮੱਝ ਦਊਂਗਾ, ਪਰ ਇੰਨੇ ਦੀ ਲਈ ਨਹੀਂ ਮੱਝ ਆ, ਉਹਦੇ ਭੁਲੇਖਾ ਪੈ ਗਿਆ ਜਾਂ ਕੋਈ ਪਚਾਨਵੇਂ ਦੀ ਕਹਿਣਾ ਤੇ।
ਚੱਲ ਕੋਈ ਗੱਲ ਨਹੀਂ, ਚੱਲ ਕੋ ਜਾਣ ਦੇ ਕਰਮ ਵਾਲੀ।
ਅੱਛਾ, ਅੱਜ ਪੈਣ ਭੁਲੇਖੇ ਕਿਉਂਕਿ
ਹਾਂ ਅੱਜ ਪੈਣ ਭੁਲੇਖੇ
ਅੱਜ ਲੱਗੇ ਤੇ
ਬੁਲੰਦ ਹੌਸਲੇ ਆ
ਤੈਨੂੰ ਪਹਿਲਾਂ ਦੱਸਿਆ, ਬੁਲੰਦ ਹੋਇਆ ਫਿਰਦਾ ਪੂਰਾ।
ਬੁਲੰਦ ਹੌਸਲੇ। ਚੱਲ ਚੱਲ ਜਾਂਦੇ
ਜਾਣਦੇ ਆ ਝੋਟੀ।
ਸ਼ਾਹ ਜੀ ਹੁਣ ਪਚਾਸੀ ਹਜ਼ਾਰ ਦੀ ਕਹਿ ਤੀ ਜੋ ਆਪਾਂ ਪਚਾਸੀ ਦੀ, ਫੇਰ ਕਈ ਵੀਰ ਦੂਰੀ ਰਾਂ ਮੁੱਲ ਪੁੱਛਦੇ ਕਿੰਨਾ ਕਿਹਾ ਕਿੰਨਾ, ਪਚਾਸੀ ਹਜ਼ਾਰ ਦੀ ਆ,
ਠੀਕ ਹੈ,
ਛੋਟੇ ਪਾ।
ਹਾਂ ਅੱਸੀ ਦੇ ਪੰਜ।
ਹਾਂ, ਉਹਨੇ ਕੋਈ ਛੋਟੇ ਪਾ ਵੀ ਕਰਾ ਦਾਂਗੇ, ਕੋਈ ਗੱਲ ਨਹੀਂ।
ਅੱਸੀ ਦੇ ਪੰਜ ਪਚਾਸੀ। ਤੇ ਮੈਂ ਇਹਦੇ ਵਿੱਚ ਕਸਰ ਨੁਕਸ ਇੱਕ ਰੁਪਈਏ ਜਿੰਨਾ ਨੇ ਵੀ ਕੋਈ ਕੱਢ ਸਕਦਾ। ਵੇਖੋ ਇਧਰ
ਤੇ ਆ ਅਗਲੀ ਝੋਟੀ ਦਾ ਦੱਸੋ ਹਿਸਾਬ ਕਿਤਾਬ।
ਨੀਲੀ ਤੈਨੂੰ ਪਤਾ ਨੀਲੀ ਦਾ ਵੀ ਇਕੱਠੀਆਂ ਦਿੰਦੀ ਏ।
ਓਕੇ, ਅੱਜ ਤੇਰੇ ਬਚਨ ਟੱਲ ਹੀ ਐ ਵੀ ਤੈਨੂੰ ਦੱਸਤਾ ਦੇਊਗੀ
ਬੱਚਾ ਪੂਰਾ ਦੇ
ਅੱਜ ਕੱਲ ਹੀ ਰਹਿਣਗੇ
ਵੀ ਕੱਟੀ,
ਟੱਲ ਬਚਨ ਅੱਜ ਦੇ।
ਬਜੇ ਜੋ ਕਿਹਾ
ਕਿਉਂਕਿ ਬੁਲੰਦ ਬੰਦੇ ਦੇ ਬਚਨ ਜਿਹੜੇ ਉਹ ਟੱਲ ਹੋ ਜਾਂਦੇ ਆ।
ਨਹੀਂ ਹੁੰਦਾ। ਚੱਲ ਮਗਰ ਮੀਟ
ਹਾਂ ਇਹ ਬੱਚਾ ਪੂਰਾ ਦਿੰਦੀ ਜੋ, ਇੱਕ ਗੱਲ ਹੋਰ ਬੱਚਾ ਪੂਰਾ ਦਿੰਦੀ।
ਠੀਕ ਆ। ਆ ਆ ਮੈਂ ਸੂਆ ਕਿਹੜਾ ਇਹ?
ਇਹ ਦੂਜਾ
ਇਹ ਦੂਜੇ ਸੂਏ ਸੋਹਣੀ ਝੋਟੀ।
ਦੂਜਾ ਸੂਆ।
ਹਾਂਜੀ
ਕਿੰਨੇ ਦਿਨਾਂ ਦੀ ਕੱਚੀ ਆ ਤੇ ਕੀ ਹਿਸਾਬ ਕਿਤਾਬ ਆ?
ਇਹ ਦਿਨ ਦੇ ਵਿੱਚ ਆਪਾਂ ਝੂਠ ਨਹੀਂ ਮਾਰਦੇ, ਦਸ ਬਾਰਾਂ ਇਹਨੇ ਲੈ ਜਾਣੇ ਆ।
ਲੈ ਜੂਗੀ।
ਹਾਂ ਤੇ ਬਣੂ ਬੜੀ ਚੰਗੀ ਝੋਟੀ।
ਬਣੂ ਬੜੀ ਸੱਚ ਪੱਤਰ ਵੇਖ ਤੇਰੇ ਕੋਲ
ਇਹ ਆਪਣੇ ਸੀਤੋ ਸੀਤੋ ਆਪਣੇ ਸੱਜਣ ਹੀ ਆ ਤੇ ਉਹਨਾਂ ਤੋਂ ਆਈ ਆ।
ਠੀਕ ਆ। ਥਣ ਥੁਣ ਚੰਗਾ। ਹਾਂ,
ਤੇ ਥੰਮ ਸੁਣ ਇੱਧਰ ਵੇਖੋ ਕਰਮ ਵਾਲੀ, ਗਿੱਠ ਚੌੜਾ ਲੇਵਾ ਲੱਗਾ ਇੱਥੇ,
ਮਨ
ਵਾਕਿਆ ਹੀ।
ਇੱਧਰ ਹੈ ਗਿੱਠ, ਤੇ ਬਣੂਗੀ ਚੰਗੀ।
ਠੀਕ ਆ।
ਇਹ ਨਾ ਆਖੇ ਕੋਈ ਨਿੱਕੀ ਗੁਣ ਬੜੇ ਚ
ਗੁਣ ਵਾਲੇ।
ਗੁਣ ਬੜੇ ਆ, ਜਿੰਨਾ ਕਿਦਾ ਮੁੱਲ ਪਾਉਣਾ ਨਾ ਤੋਕੜ ਵੀ ਨਹੀਂ ਇੰਨੇ ਦੀ ਆਉਣੀ, ਤੇ ਪਰ ਦੁੱਧ ਦੁੱਧ ਦਸ ਕਿਲੋ।
ਕਿੰਨੇ ਦੀ ਦੇ ਦਈਏ ਫਿਰ? ਕਿੰਨੇ ਦੀ? ਕਿ ਸੱਬੇ ਨੂੰ ਪੁੱਛ ਲਈਏ?
ਕਿੰਨੇ ਦੀ ਆਖੇਗਾ ਅੱਜ ਜਾਣਦੇ, ਅੱਜ
ਮੁੱਲ ਇਹਦਾ ਸਹੀ ਸਲਾਮਤੀ ਹੈ ਪੈਂਹਠ ਹਜ਼ਾਰ ਕਰਦੇ।
ਨਹੀਂ, ਸੱਬੇ ਨੂੰ ਫੇਰ ਪੁੱਛ ਲਈਏ।
ਬੁਲੰਦ ਹੀ ਕਰਨਾ ਅੱਜ ਹੁਣ ਕੋਈ ਨਹੀਂ ਹੁੰਦਾ।
ਇਹਨੂੰ ਰਹਿਣ ਦੇ, ਇਹਨੂੰ ਰਹਿਣ ਦੇ ਜੱਬੇ ਨੂੰ।
ਸੱਬੇ ਨੂੰ ਕਹਿੰਦਾ ਰਹਿਣ ਦੋ ਨਾ ਯਾਰ, ਐ ਨਾ ਕਰੋ। ਕਮਾਲਾ
ਝੋਟੀ ਚੰਗੀ ਹੈ ਜਿੰਨੀ ਵੀ ਹੈਗੀ ਸ਼ਾਹ, ਪਤਾ ਕੀ ਗੱਲ ਤੇ ਸਾਂਭ ਖੁਣੋਂ ਹੀ ਰਹਿ ਗਈ ਆ, ਸਾਂਭ ਹੀ ਨਹੀਂ ਉਹਨਾਂ ਬੰਦਿਆਂ ਤੋਂ ਗਈ ਏਡੀ।
ਨਹੀਂ ਚੰਗੀ, ਅੱਸੀ ਨੇ ਚੰਗੀ ਵਿਚਾਰੀ। ਹਾਂ,
ਜਿਹਨੇ ਸਾਂਭ ਕੋ ਚੱਲ ਗਈ ਨਾ ਮਨੋ ਬੜੀ ਕਰਮਾਂ ਦੀ ਸਾਂਭ ਵਾਲੀ ਐ ਦਸ
ਬਣੂ ਬੜੀ ਜੇ ਬੰਦੇ ਸਾਂਭ ਵਾਲੇ ਕੋਲੇ ਚੱਲ ਗਈ ਨਾ ਇੱਧਰ ਵੇ ਬਰੀਕੀਆਂ ਬਰੂਕੀਆਂ ਚੰਗੀਆਂ ਵਾ,
ਲੈ ਚੱਲ, ਲੈ ਚੱਲ, ਲੈ ਚੱਲ, ਇੱਧਰ ਹੀ ਲੈ ਚੱਲ। ਹਾਂ, ਚੰਗੀ ਹੈ,
ਪਗਲੀ ਚੰਗੀ
ਦੁੱਧ ਦਸ ਕਿਲੋ ਨੇ ਆਰਾਮ ਨਾਲ ਦਿੱਤੀ ਜਾਣਾ, ਦਸ ਕਿਲੋ ਦੁੱਧ ਸੱਚੇ,
ਬਾਕੀ ਸੁਭਾਅ ਵੀ ਚੰਗਾ।
ਬਹੁਤ ਹੀ ਠੰਡੀ ਆ।
ਦੂਜੇ ਸੂਏ ਤੀਜੇ
ਪੈਂਹਠ ਚੋਂ ਕਿੰਨਾ ਮਾਨਤਾਨ ਕਰੋਗੇ? ਉਹਦਾ ਮੈਂ ਕਿਹਾ ਹੀ ਨਹੀਂ ਤੁਹਾਨੂੰ, ਪਚਾਸੀ ਕਹਿਤਾ ਤੇ ਮੈਂ ਬੋਲਿਆ ਹੀ ਨਹੀਂ।
ਉਹ ਤੇ ਤੂੰ ਸ਼ਾਹ ਆਪ ਦੱਸਦੇ ਵੀ ਬੂਰੀ ਦਾ ਇੰਨੇ ਦੀ ਕੋਈ ਦੇ ਸਕਦਾ ਉਤਰਾ
ਹੁਣ ਬੋਲਿਆ ਕੀ ਬੋਲੇ ਜੋਗ ਨਹੀਂ
ਨਹੀਂ ਦਿੰਦੇ, ਪਤਾ ਨਹੀਂ ਕਿਹਦੇ ਭਾਗਾਂ 'ਚ ਉਹਨੇ ਲੁੱਟ ਲੈਣਾ ਮੇਲਾ।
ਬੋਲਣ ਜਾ ਕੇ ਰਹਿਣ ਹੀ ਨਹੀਂ ਦਿੱਤਾ ਉਹਨੇ ਇਹਦੇ, ਪਤਾ ਨੀ ਕੀ ਵੱਜੀ ਮਨ ਚ।
ਆਖਣਾ ਪਚਾਨਵੇਂ ਚੱਲ
ਫੇਰ ਹੁਣ ਆਹ ਆਖਣਾ ਪਚਾਨਵੇਂ ਸੀ, ਕਹਿੰਦਾ ਕਹਿਤਾ ਪਚਾਸੀ।
ਇੱਧਰ ਵੇਖ ਸ਼ਾਹ, ਕੱਟੀ ਨੂੰ ਬਿਰਲਾ ਬੁਰਲਾ ਤੇ ਬਹੁਤ ਚੰਗਾ ਥਾਂ ਥੁਣ ਲੱਗਾ ਵਾ।
ਹਾਂ, ਬਹੁਤ ਚੰਗੀ ਆ। ਭਾ ਦੱਸੋ ਪੈਂਹਠ ਹਜ਼ਾਰ ਚੋਂ ਕੀ?
ਜਿਹਨੇ ਸਾਂਭ ਵਾਲੀ ਆ ਚਾਰ ਦਿਨ ਸਾਂਭ ਲੂ ਕੋਈ
ਪੈਂਹਠ ਹਜ਼ਾਰ ਮੁੱਲ ਹਜ਼ਾਰ ਘੱਟ ਕਰ ਦਗੇ ਹੋਰ ਜਾਣ ਦੇ।
ਪੈਂਹਠ ਚੋਂ ਪੈਂਹਠ ਚ ਮਗਰ ਨਾ ਲਕੋ ਉਹਨੂੰ, ਉਹ ਕੱਢੂਗਾ ਸੱਪ।
ਹਾਂ
ਆ। ਚੱਲ ਜਾਣ ਦੇ ਤਰੇੜ ਦੀ ਹਰਾ।
ਹਾਂ,
ਰੇਟ ਤੇ
ਨਹੀਂ ਹੁਣ ਤਾਂ ਟਿਕਾਣੇ ਡਿੱਗਿਆ ਹਨਾ,
ਹਾਂ,
ਟਿਕਾਣੇ ਡਿੱਗਾ ਹੁਣ ਤੇ
ਹਨਾ।
ਆ ਤੋਕੜ ਨਹੀਂ ਦਿੰਦਾ ਨਹੀਂ ਦੀ
ਤੋਕੜ ਵੀ ਨਹੀਂ ਇਹਨੇ ਦੀ ਕੋਈ ਨੇ ਦੇਣੀ, ਬਾਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਚੱਲ ਬਸ ਠੀਕ ਆ, ਓਕੇ ਆ।
ਹਾਂ ਬਾਹਠ ਚੋਂ ਪੰਜ ਸੌ ਰੁਪਈਆ ਛੋਟ ਕਰਾਂਗੇ,
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਉਹ ਨਹੀਂ ਛੱਡਿਆ ਜਾਂਦਾ
ਸਾਢੇ ਇਕਾਹਠ ਹਜ਼ਾਰ ਦੀ ਆ ਝੋਟੀ ਆਖੀ ਆਪਾਂ,
ਕਾਰਡ ਦੀ ਦੇ ਦਿਓ।
ਇਕਾਹਠ ਦੀ ਦੇ ਦਾਂਗੇ। ਹੋਰ ਦੱਸ
ਬਸ ਠੀਕ ਠੀਕ।
ਜਾਣ ਦੇ ਕਾਰ ਦੀ ਯਾਰ ਅੱਜ ਉਹ ਨਹੀਂ
ਇਹਦੇ ਬਿਲਕੁਲ ਹੀ ਰੇਟ ਅੱਜ ਜਾਇਜ਼
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਆਹ ਪਿਓਰ ਦੂਜੇ ਸੂਏ ਸੂਣੀ ਝੋਟੀ ਆ ਵੀ ਕੱਟੀ।
ਠੀਕ ਆ, ਕੱਢ ਬਾਹਰ ਇਹਨੂੰ ਵੀ।
ਇਹ ਹੁਣੇ ਆਈ ਅਜੇ
ਹਾਂ, ਕੱਟੀ ਇਹ ਵੀ ਦਸ ਦਸ ਪੰਦਰਾਂ ਦਿਨ ਖੜਦੀ, ਹੁਣੇ ਆਈ, ਇਹਨੂੰ ਤੇ ਰੱਸੇ ਰੁੱਸੇ ਵੀ ਨਹੀਂ ਪਏ ਅਜੇ। ਲੈ ਲੈ
ਚੱਲ ਕੋਈ ਨਹੀਂ, ਦਿਨ ਲੈਂਦੀ ਦਸ ਹਜੇ।
ਤੇ ਤੁਹਾਡੇ ਆਉਣ ਤੋਂ ਪਹਿਲਾਂ।
ਦੇਣੇ ਨੇ ਦਸ ਲੈ ਜਾਣੇ ਆ।
ਤੇ ਥਣਾ ਲੋ ਭਾਰ ਲੋ ਵੀ ਓਕੇ।
ਠੀਕ ਵਧੀਆ ਜੀ, ਹੁਣੇ ਆਈ ਅਜੇ, ਮੈਂ ਲਾਈ ਆ ਗੱਡੀ ਚੋਂ ਤੁਹਾਡੇ ਸਾਹਮਣੇ।
ਥਣ ਮੈਂ ਓਕੇ, ਥਣ ਤੇ ਬਹੁਤਾ ਵਧੀਆ ਵਾ ਤੇ ਪੋਲੀ ਆ।
ਠੀਕ,
ਇਹਨੂੰ ਤਾਂ ਰੱਸੇ ਰੁੱਸੇ ਵੀ ਨਹੀਂ ਪੈਣ ਦਿੱਤੇ ਤੇ ਲੈ ਉਤਰਾ।
ਤੂੰ ਕਾਲਾ ਨਾ ਛੇਤੀ ਚਾਹੀਦੀ,
ਉਹ ਛੇਤੀ ਲੇਟ ਹੋ ਗਿਆ ਨਾ, ਗਾਂਹ ਵੀ ਜਾਣਾ।
ਵੀਡੀਓ ਲੰਬੀ ਹੁੰਦੀ ਨਹੀਂ ਥੋੜਾ
ਹੂੰ ਵੇਖੋ ਸੱਜਣੋ, ਝੋਟੀ ਸੁਥਰੀ ਆ, ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ।
ਬਣੂ ਚੰਗੀ ਹੈ।
ਬਹੁਤ ਚੰਗੀ ਬਣੂਗੀ ਝੋਟੀ।
ਹਾਂ, ਕਮਾਲ ਆ।
ਰੇਟ ਵੇਖੀ ਤੂੰ ਇਹਦਾ ਅੱਜ ਫਿਰ, ਰੇਟ ਵੇਖੀ ਤੇ ਸਿਰ ਮੂੰਹ ਵੇਖ ਹੈਗਾ ਕਿ ਨਾ ਕੱਟੀ ਦਾ।
ਅੱਛਾ, ਕੁਆਲਿਟੀ ਕੁਆਲਿਟੀ ਲੈ ਚੱਲ।
ਹਾਂਜੀ, ਸਿਰ ਮੂੰਹ ਵੇਖ ਕਿੱਡਾ ਸੋਹਣਾ ਵਾ।
ਵਾਕਿਆ ਹੀ ਵਿਰਲ ਵੁਰਲ ਚੰਗੀ ਆ ਸੱਜਣੋ, ਥਣ ਚਵਾਈ ਵਾਲਾ। ਬਾਕੀ ਗੱਭਣ ਮੈਂ ਤੁਸੀਂ ਟਿੱਪ ਸਕਦੇ ਆ, ਕਿਉਂਕਿ ਵੇਖਿਓ ਆ ਕੇ ਪਸੰਦ ਆਊਗੀ।
ਹਾਂ, ਬਹੁਤ ਚੰਗਾ ਬਣੂਗੀ ਆ। ਹਾਂਜੀ,
ਤੇ ਵੇਖੋ।
ਹਲਕਾ ਮਗੇ ਪਾਸੇ ਹੋ,
ਠੰਡੀ ਬੜੀ ਫਿਰ ਇਹ ਵੀ ਬਹੁਤ ਜ਼ਿਆਦੀ।
ਅੱਛਾ,
ਇੱਧਰ ਵੇਖ ਲੈ, ਇੱਧਰ ਵੇਖ,
ਨਹੀਂ ਠੀਕ ਆ ਯਾਰ,
ਬਹੁਤ ਠੰਡੀ ਆ ਮੱਝਾਂ ਸਾਰੀਆਂ ਸੀਲ।
ਇੱਧਰ ਵੇਖ, ਇੱਧਰ ਹੀ ਟਿੱਪ ਕੇ ਲਿਆਂਦੀ। ਇੱਧਰ ਵੇਖ, ਇੱਧਰ ਹੀ ਐ, ਇੱਧਰ ਵੇਖ, ਹਜੇ ਸ਼ਹਿਦ ਆਉਣ ਡਿਆ ਕੱਟੀ ਦੇ ਜੈ।
ਕਿਆ ਬਾਤ ਆ, ਬੜੀ ਜੈ ਜੈਲੀ ਆ। ਨਹੀਂ ਠੀਕ ਆ ਯਾਰ, ਬੜੀ ਖਰੀ ਆ।
ਹਾਂ,
ਤੇ ਰੇਟ ਇਹਦਾ
ਰੇਟ ਦਾ ਮੁੱਲ ਅੱਸੀ ਹਜ਼ਾਰ ਰੁਪਇਆ ਕਰਦੇ, ਪਝੱਤਰ ਹਜ਼ਾਰ ਦੀ।
ਕਿੰਨੇ ਦੀ ਦੇ ਦਈਏ?
ਹੋਰ ਦੱਸ,
ਉਹਦੇ ਚੋਂ ਪਿਆਰ ਮੁਹੱਬਤ ਕੋਈ?
ਹੋਰ ਯਾਰ ਛੱਡਦਾ ਚੁਹੱਤਰ ਦੀ ਜਾਂਦੇ ਅੱਜ
ਹੋਰ ਡਾ ਦੇ ਦੋ, ਪੂਰੇ ਬਹੱਤਰ ਹਜ਼ਾਰ ਦੀ ਦੇਣੇ ਆ।
ਨਾ ਅੱਜ ਤੇ ਕੰਮ
ਅੱਛਾ,
ਵਾਹ, ਇਹਨੇ ਦੀ ਕੱਟੀ ਕਿਸੇ ਨੇ ਏਡੀ ਸਾਫ਼ ਨਹੀਂ ਦੇਣੀ
ਨਹੀਂ ਦੇਣੀ।
ਨਾ ਫਿਰ ਦੋ ਹਜ਼ਾਰ ਨਾ ਦੇ ਆਂਦਾ, ਸੱਤਰ ਦੀ ਲਈ ਜੇ ਦੋ ਹਜ਼ਾਰ ਕੋਈ ਦੇ ਜੂ, ਇਹ ਨਾ ਆਖੇ
ਨਾ। ਦੋ ਹਜ਼ਾਰ ਨਾਲ ਚੱਲੀ ਏ
ਅੱਛਾ
ਕੋਈ
ਉਹ ਵੀ। ਅੱਜ ਦਿਨਾਂ ਬਾਅਦ ਵੀਡੀਓ ਪਾਈ ਤੇ ਮੈਂ ਆਖਿਆ ਅੱਜ ਪਾਉਣੇ ਪਟਾਕੇ ਹੀ ਆ।
ਅੱਛਾ
ਮਗਰੋਂ ਵੇਖ ਜਾਣਗਾ ਕੋਈ ਦੋ ਹਜ਼ਾਰ ਲੈ ਲਾਂ ਦੱਸ ਕੇ ਗਏ ਤੂੰ ਅੱਜ ਜਾਣ ਦੇ ਪਟਾਕੇ ਹੀ
ਮੱਝਾਂ ਰੇਟ ਕਿਸੇ ਦਾ ਨਹੀਂ।
ਅੱਛਾ, ਉੜਦੀਆਂ।
ਹਾਂ, ਉੜਦੀਆਂ ਜਾਣ
ਆ ਹੁਣੇ ਲਾਈ ਤੇਰੇ ਸਾਹਮਣੇ ਗੱਡੀ ਜਾਉ।
ਹਾਂ, ਬਹੱਤਰ ਹਜ਼ਾਰ ਦੀ।
ਇੱਧਰ ਹੀ ਆਪਾਂ ਬਸ ਬਹੱਤਰ ਹਜ਼ਾਰ ਦੀ ਦੇ ਦੇਣੀ ਏ।
ਹਾਂਜੀ, ਦੂਜੇ ਸੂਏ ਝੋਟੀ ਆ, ਦੂਜੇ ਸੂਏ
ਕਿਆ ਬਾਤ ਹੈ ਯਾਰ,
ਹਾਂਜੀ,
ਬੜੀ ਚੰਗੀ ਬਣੂਗੀ।
ਸਾਫ ਬੜੀ ਬਣੂਗੀ।
ਹਾਂ, ਬਣੂਗੀ ਬਹੁਤ ਚੰਗੀ ਝੋਟੀ ਦਾ। ਇਹਦਾ ਵੀ ਰੇਟ ਬਿਲਕੁਲ ਇੰਨੇ ਦੀਆਂ ਤੋਕੜਾਂ ਹੀ ਆਉਂਦੀਆਂ ਵਾ। ਬਾੜ ਕਾਠ ਦੀ, ਕਾਠ ਦੀ ਕਹਿਤੀ ਆ ਆ।
ਬਾੜ ਦੀ ਕਾੜ ਦੀ ਲੁੱਟ ਲੋ ਮੇਲਾ ਤੇ ਕਰ ਦਿਓ ਵਿਹਲਾ।
ਆ ਅੱਜ ਮੇਲਾ ਹੀ ਚੱਲੂਗਾ,
ਹਾਂਜੀ, ਇੱਧਰ ਵੇਖੋ, ਆ ਆ ਵੱਡੀ ਮੈਂ ਪੰਦਰਾਂ ਸੋਲਾਂ ਕਿਲੋ ਵਾਲੀ ਪਚਾਸੀ ਹਜ਼ਾਰ ਦੇ।
ਆਹ ਵੇਖੋ ਪਚਾਸੀ ਦੀ, ਪਚਾਸੀ ਦੀ।
ਕੋਈ ਨਹੀਂ ਦੇਣਾ ਵੀਰ।
ਬੂਰੀ ਬਾਹਰ ਤੁਰੇ ਫਿਰੀਦਾ ਵਾ ਵੀਰ, ਅੱਗੇ ਵਾਲਾ ਬਾਜ਼ਾਰ ਨਹੀਂ ਚ ਰਹਿ ਗਿਆ, ਬਾਜ਼ਾਰ
ਬੂਰੀ ਮੱਝ
ਨਹੀਂ, ਹਾਂ, ਕੰਮ ਟਾਈਟ ਹੋ ਗਿਆ ਫੇਰ।
ਅੱਗੇ ਨਾਲੋਂ ਮੁੜਿਆ ਏ, ਮੁੜਿਆ ਵਾ। ਡੰਗਰ ਕੰਮ ਟਾਈਟ ਹੋ ਗਿਆ, ਡੰਗਰ ਬਹੁਤ ਲੱਭਣਾ ਮੁਸ਼ਕਲ ਹੋ ਗਿਆ ਬਾਹਰ।
ਲੱਖ ਰੁਪਇਆ ਕਰਨ ਵਾਲੀ ਦੁੱਧ ਪਿਆਉਣਾ ਹੈ ਮੈਂ ਦੀ ਮੱਝ ਫੇਰ।
ਵਾਕਿਆ ਹੀ
ਹਾਂਜੀ, ਇਹ ਚੌਂ ਦਿਨਾਂ ਪਿੱਛੋਂ ਆ ਮਈਆਂ ਲਈਆਂ ਵਾ ਅੱਜ। ਚਲੋ ਉਦੋਂ ਦੀ ਵੀਡੀਓ ਪਾਈ, ਦਸ ਮੱਝਾਂ ਵੇਚੀਆਂ ਤੇ ਆਹ ਹੁਣ ਚੌਂ ਦਿਨਾਂ ਪੰਜਾਂ ਦਿਨਾਂ ਪਿੱਛੋਂ ਮਈਆਂ ਲਈਆਂ ਅੱਜ।
ਵਾਕਿਆ। ਠੀਕ ਆ, ਧੰਨਵਾਦ ਕਹਿ ਦਈਏ,
ਧੰਨਵਾਦ
ਹਾਂ ਜੀ, ਬਹੁਤ ਬਹੁਤ ਧੰਨਵਾਦ।
ਬੁਲਾ ਦਈਏ ਫਤਿਹ ਸਾਰਿਆਂ ਨੂੰ।
ਫਤਿਹ ਬੁਲਾ ਦੇ ਕਰਦੇ ਕਿਰਪਾ ਮਹਾਰਾਜ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰੇ ਵੀਰ ਭਰਾ ਬੇਫਿਕਰ ਹੋ ਕੇ ਖਰੀਦਿਓ ਡੰਗਰ ਤੇ ਚੜ੍ਹਦੀਆਂ ਕਲਾ ਰਹਿਣਗੀਆਂ, ਮਹਾਰਾਜ ਤੰਦਰੁਸਤੀਆਂ ਤੇ ਤੁਹਾਨੂੰ ਜਾ ਕੇ ਨੀਰ ਪਿਆਉਣਗੀਆਂ ਤੇ ਘਰ ਸੁੱਖ ਸ਼ਾਂਤੀ ਰੱਖੇ ਹਰ ਇੱਕ ਦੇ ਮਹਾਰਾਜ, ਦੁੱਧ ਹਰ ਇੱਕ ਨੂੰ ਦੁੱਧ ਪੁੱਤ ਦਵੇ।
ਸਹੀ ਗੱਲ ਆ।
ਹਾਂਜੀ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।